ਹੈਲੋ ਦੋਸਤੋ, ਕੁਕਿੰਗ ਰਸੋਈ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਜੀ। ਅੱਜ ਅਸੀਂ ਬਣਾਵਾਂਗੇ ਵਿੰਟਰ ਸਪੈਸ਼ਲ ਮਿਕਸ ਪਰਾਂਠਾ। ਵੀਡੀਓ ਚੰਗੀ ਲੱਗੀ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਤੇ ਜਿਹੜਾ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਿਹਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਚਲੋ ਸ਼ੁਰੂ ਕਰਨੇ ਆ ਮਿਕਸ ਪਰੌਂਠੇ ਦੀ ਰੈਸਪੀ। ਇਹਨੂੰ ਬਣਾਉਣ ਲਈ ਮੈਂ ਲਈ ਹੈ ਗੋਭੀ, ਆਲੂ, ਪਿਆਜ਼, ਦੋ ਮੂਲੀਆਂ, ਇੱਕ ਗਾਜਰ। ਇਹਨਾਂ ਸਾਰੀਆਂ ਸਬਜ਼ੀਆਂ ਨੂੰ ਮੈਂ ਚੰਗੀ ਤਰ੍ਹਾਂ ਛਿੱਲ ਕੇ ਸਾਫ਼ ਕਰ ਲਿਆ ਆ ਤੇ ਪਾਣੀ 'ਚ ਦੋ ਤਿੰਨ ਵਾਰੀ ਚੰਗੀ ਤਰ੍ਹਾਂ ਧੋ ਲਿਆ ਆ। ਤੇ ਤੁਸੀਂ ਵੀ ਜਦੋਂ ਪਰੌਂਠੇ ਬਣਾਉਣੇ, ਇਹਨਾਂ ਨੂੰ ਚੰਗੀ ਤਰ੍ਹਾਂ ਪਾਣੀ 'ਚ ਦੋ ਤਿੰਨ ਵਾਰੀ ਧੋ ਕੇ ਫੇਰ ਹੀ ਇਸ ਦੇ ਪਰੌਂਠੇ ਬਣਾਇਓ।
ਸਾਰੀਆਂ ਸਬਜ਼ੀਆਂ ਨੂੰ ਅਸੀਂ ਕੱਦੂਕਸ ਕਰ ਲਾਂਗੇ। ਸਬਜ਼ੀਆਂ ਨੂੰ ਅਸੀਂ ਬਰੀਕ ਵਾਲੀ ਸਾਈਡ ਤੋਂ ਕੱਦੂਕਸ ਕਰਨਾ ਆ ਤੇ ਪਿਆਜ਼ ਨੂੰ ਅਸੀਂ ਮੋਟੀ ਸਾਈਡ ਤੋਂ ਕੱਦੂਕਸ ਕਰਾਂਗੇ। ਤੇ ਇਸ ਤਰੀਕੇ ਨਾਲ ਸਾਰੀਆਂ ਸਬਜ਼ੀਆਂ ਨੂੰ ਅਸੀਂ ਕੱਦੂਕਸ ਕਰ ਲਿਆ। ਤੇ ਹੁਣ ਇਹਦੇ 'ਚ ਪਾਵਾਂਗੇ ਅਸੀਂ ਹਰੀ ਮਿਰਚ, ਅਦਰਕ ਤੇ ਲਸਣ। ਇਹਨਾਂ ਨੂੰ ਅਸੀਂ ਚੱਠੂ ਵਿੱਚ ਕੁੱਟ ਲਾਂਗੇ ਤੇ ਕੁੱਟ ਕੇ ਹੀ ਅਸੀਂ ਇਸ ਨੂੰ ਪਾਵਾਂਗੇ। ਤੇ ਹੁਣ ਅਸੀਂ ਸਬਜ਼ੀ ਦੇ ਵਿੱਚੋਂ ਸਾਰਾ ਪਾਣੀ ਕੱਢ ਲਾਂਗੇ ਤੇ ਤੁਸੀਂ ਹੱਥ ਨਾਲ ਦੱਬ ਦੱਬ ਕੇ ਇਹਦੇ ਵਿੱਚੋਂ ਸਾਰਾ ਪਾਣੀ ਕੱਢ ਲਿਓ। ਤੇ ਦੇਖੋ, ਇਹਦੇ 'ਚੋਂ ਪਾਣੀ ਕਿੰਨਾ ਨਿਕਲਿਆ ਆ। ਇਸ ਪਾਣੀ ਨੂੰ ਤੁਸੀਂ ਸੁੱਟਣਾ ਨਹੀਂ, ਤੁਸੀਂ ਇਸ ਵਿੱਚ ਆਟੇ ਨੂੰ ਪਾ ਕੇ ਗੁੰਨ ਸਕਦੇ ਹੋ। ਤੇ ਹੁਣ ਪਾਵਾਂਗੇ ਅਸੀਂ ਇਹਦੇ 'ਚ ਸਾਰੇ ਬੇਸਿਕ ਮਸਾਲੇ। ਮੈਂ ਇਸ ਨੂੰ ਇੱਕ ਥਾਲੀ ਵਿੱਚ ਪਾ ਲਿਆ। ਇਹਦੇ ਵਿੱਚ ਪਾਵਾਂਗੇ ਦੋ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਨਾਲ ਹੀ ਪਾ ਦਾਂਗੇ ਕੁੱਟਿਆ ਹੋਇਆ ਅਦਰਕ ਲਸਣ। ਫਿਰ ਪਾਵਾਂਗੇ ਇਹਦੇ 'ਚ ਸਾਰੇ ਬੇਸਿਕ ਮਸਾਲੇ। ਮੈਂ ਲਿਆ 1 ਚਮਚ ਨਮਕ, ਜੀਰਾ, ਗਰਮ ਮਸਾਲਾ, ਕਸਤੂਰੀ ਮੇਥੀ ਤੇ ਅਜਵੈਣ। ਨਾਲ ਹੀ ਅਸੀਂ ਪਾ ਦਾਂਗੇ ਹਿੰਗ। ਹਿੰਗ ਤੁਸੀਂ ਜ਼ਰੂਰ ਪਾਣੀ ਆ। ਤੇ ਇਹਨਾਂ ਨੂੰ ਅਸੀਂ ਚਮਚ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਨੂੰ ਮਿਕਸ ਕਰਕੇ ਤੇ ਫਿਰ ਅਸੀਂ ਇਸ ਦੇ ਪਰੌਂਠੇ ਤਿਆਰ ਕਰਾਂਗੇ। ਆਟੇ ਨੂੰ ਮੈਂ ਪਹਿਲੇ ਹੀ ਗੁੰਨ ਕੇ ਰੱਖ ਲਿਆ ਸੀ ਤੇ ਆਟੇ ਦੀ ਅਸੀਂ ਚੱਕਲੀ ਬਣਾ ਲਈ ਆ ਤੇ ਇਹਦੇ 'ਚ ਅਸੀਂ ਸਟਫਿੰਗ ਭਰਾਂਗੇ। ਤੁਸੀਂ ਇਹਦੇ 'ਚ ਚਾਹੋ ਤੇ ਜਿੰਨੀ ਮਰਜ਼ੀ ਸਟਫਿੰਗ ਭਰ ਸਕਦੇ ਹੋ, ਤੁਹਾਡਾ ਪਰੌਂਠਾ ਕਦੇ ਨਹੀਂ ਫਟੇਗਾ, ਕਿਉਂਕਿ ਅਸੀਂ ਪਹਿਲੇ ਹੀ ਇਹਦੇ 'ਚ ਸਾਰਾ ਪਾਣੀ ਕੱਢ ਲਿਆ ਆ। ਜਦੋਂ ਅਸੀਂ ਪਰੌਂਠੇ ਬਣਾਉਂਦੇ ਹਾਂ ਤੇ ਸਾਨੂੰ ਮਟੀਰੀਅਲ 'ਚੋਂ ਸਾਰਾ ਪਾਣੀ ਪਹਿਲੇ ਹੀ ਕੱਢ ਲੈਣਾ ਚਾਹੀਦਾ। ਜੇ ਅਸੀਂ ਇਹਦੇ 'ਚ ਪਾਣੀ ਨਹੀਂ ਕੱਢਾਂਗੇ, ਫਿਰ ਸਾਡੇ ਪਰੌਂਠੇ ਫਟ ਜਾਣਗੇ। ਤੇ ਅਸੀਂ ਚੱਕਲੀ ਨੂੰ ਵੇਲ ਲਿਆ ਤੇ ਹੁਣ ਇਸ ਨੂੰ ਤਵੇ ਦੇ ਉੱਪਰ ਪਾਉਂਦੇ ਹਾਂ ਪਰੌਂਠੇ ਨੂੰ। ਦੇਖੋ, ਕਿੰਨਾ ਵਧੀਆ ਪਰੌਂਠਾ ਸਾਡਾ ਬਣ ਗਿਆ। ਇਹਨੂੰ ਅਸੀਂ ਇੱਕ ਸਾਈਡ ਚੰਗੀ ਤਰ੍ਹਾਂ ਸੇਕ ਲਾਂਗੇ। ਅਲਟ ਪਲਟ ਕਰਕੇ ਪਰੌਂਠੇ ਨੂੰ ਅਸੀਂ ਪਕਾਵਾਂਗੇ। ਉੱਪਰੋਂ ਦੀ ਲਾ ਦਾਂਗੇ ਅਸੀਂ ਘਿਓ। ਘਿਓ ਲਗਾ ਕੇ ਪਰੌਂਠੇ ਨੂੰ ਅਲਟ ਪਲਟ ਕਰਕੇ ਚੰਗੀ ਤਰ੍ਹਾਂ ਪਕਾ ਲਵਾਂਗੇ ਤੇ ਪਲਟੇ ਨਾਲ ਇਸ ਨੂੰ ਪਰਤ ਦਾਂਗੇ। ਦੂਜੀ ਸਾਈਡ ਤੇ ਵੀ ਅਸੀਂ ਘਿਓ ਨੂੰ ਲਗਾ ਲਾਂਗੇ ਤੇ ਦੋਨੋਂ ਸਾਈਡਾਂ ਤੋਂ ਅਸੀਂ ਪਰੌਂਠੇ ਨੂੰ ਸੇਕ ਲਵਾਂਗੇ। ਤੇ ਦੇਖੋ, ਕਿੰਨਾ ਵਧੀਆ ਸਾਡਾ ਪਰੌਂਠਾ ਤਿਆਰ ਹੋਇਆ ਆ। ਤੁਸੀਂ ਵੀ ਇਸ ਨੂੰ ਬਣਾ ਕੇ ਜ਼ਰੂਰ ਖਾਇਓ ਤੇ ਆਪਣੇ ਬੱਚਿਆਂ ਨੂੰ ਬਣਾ ਕੇ ਦਿਓ। ਤੇ ਇਸ ਨੂੰ ਅਸੀਂ ਇੱਕ ਪਲੇਟ ਵਿੱਚ ਕੱਢ ਲੈਂਦੇ ਹਾਂ।
ਤੁਸੀਂ ਵੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਜਿਹੜਾ ਚੈਨਲ ਤੇ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਏ ਬਾਏ, ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ। ਧੰਨਵਾਦ ਤੁਹਾਡਾ ਮੇਰੀ ਵੀਡੀਓ ਵੇਖਣ ਲਈ।